ਕਿਉਂਕਿ ਇਹ ਚੀਜ਼ ਦੀ ਹੱਦ ਬਹੁਤ ਵੱਧ ਚੁੱਕੀ ਸੀ, ਇਸ ਕਾਰਨ ਇਹ ਸਖਤ ਜਿਹੜਾ ਸਟੈਪ ਚੁੱਕਿਆ ਗਿਆ ਹੈ। ਸੋ ਬੀਤੇ ਦਿਨਾਂ ਦੇ ਵਿੱਚ ਅਸੀਂ ਇੱਕ ਗੁਜ਼ਾਰਿਸ਼ ਕੀਤੀ ਸੀ ਕਿ ਜਿਨ੍ਹਾਂ ਨੇ ਆਪਣੇ ਨਾਮ ਪਿੱਛੇ ਸਿੰਘ ਜੋੜੇ ਨੇ, ਕੌਰ ਜੋੜੇ ਨੇ ਜਾਂ ਸਰਦਾਰ ਜਾਂ ਸਰਦਾਰਨੀ ਜੋੜੇ ਨੇ, ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਤੁਸੀਂ ਟਿਕਟੌਕ ਤੇ ਜਿਹੜੀਆਂ ਆਹ ਚੀਜ਼ਾਂ ਕਰ ਰਹੇ ਹੋ, ਗੰਦ ਪਾ ਰਹੇ ਹੋ ਜਾਂ ਕੁਝ ਵੀ ਉਲਟੀਆਂ ਸਿੱਧੀਆਂ ਹਰਕਤਾਂ ਕਰ ਰਹੇ ਹੋ, ਇਹ ਤੁਹਾਨੂੰ ਸੋਭਾ ਨਹੀਂ ਦਿੰਦੀਆਂ। ਤੋਂ ਬੇਨਤੀ ਕੀਤੀ ਸੀ, ਬੜੇ ਪਿਆਰ ਨਾਲ ਨਹੀਂ ਸਮਝੇ। ਸੋ ਨਾਲ ਦੀ ਨਾਲ ਇਹ ਇੱਕ ਕੁੜੀ ਜਿਹੜੀ ਹੈ ਆਹ ਵਾਲੀ, ਜੋ ਕਿ ਸਰਦਾਰਨੀ ਟ੍ਰਿਪਲ ਫਾਈਵ ਨਾਮ ਦੀ ਆਈਡੀ ਦੇ ਵਿੱਚ ਇਹਦਾ ਫੇਸ ਸਾਹਮਣੇ ਆਇਆ ਹੈ। ਇਹਦੇ ਨਾਲ ਪੰਜਾਬੀ ਮੁੰਡਾ ਕੋਈ ਨਹੀਂ ਬੈਠਦਾ, ਇਸ ਕੁੜੀ ਨਾਲ ਸਿਰਫ ਪਾਕਿਸਤਾਨੀ ਮੁੰਡੇ ਬੈਠਦੇ ਨੇ। ਹਾਲਾਂਕਿ ਇਹ ਸਾਡੇ ਲਹਿੰਦੇ ਪੰਜਾਬ ਵੱਲ ਦੀ ਕੁੜੀ ਹੈ, ਸੋਰੀ ਚੜ੍ਹਦੇ ਪੰਜਾਬ ਤੋਂ ਇਹ ਕੁੜੀ ਹੈ। ਸੋ ਇਸ ਕੁੜੀ ਨੇ, ਠੀਕ ਆ, ਹੱਦੋਂ ਵੱਧ ਗੰਦ ਪਾਇਆ ਵਾ, ਕਦੇ ਕਿਸੇ ਦੀ ਫੋਟੋ ਟੰਗ ਕੇ, ਕਦੇ ਕਿਸੇ ਦੀ ਫੋਟੋ ਟੰਗ ਕੇ ਨਿੱਤ ਗਾਲੀ ਮੰਦਾ ਕਰਦੀ ਹੈ। ਇਹਨੂੰ ਇਹੀ ਗੱਲ ਕਹੀ ਸੀ, ਤੂੰ ਸਰਦਾਰਨੀ ਨਾਮ ਚੱਕ ਲੈ, ਚੰਗਾ ਨਹੀਂ ਲੱਗਦਾ ਕਿ ਕੋਈ ਗਾਲ ਕੱਢਦਾ ਤੈਨੂੰ ਸਰਦਾਰਨੀ ਗਾਲ ਕੱਢ ਕੇ ਕਹਿੰਦਾ, ਕਿਉਂਕਿ ਸਰਦਾਰ ਤੇ ਸਰਦਾਰਨੀ ਵਰਡ ਸਾਨੂੰ ਬਹੁਤ ਬਹੁਤ ਹੀ ਬਹੁਤ ਜ਼ਿਆਦਾ ਜੋ ਕਿ ਸਾਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਮਿਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਹੀ ਸਾਡੀ ਪੰਥ ਬੁੱਢਾ ਦਲ ਜੀ ਨਾਲ ਟਿਕਟੌਕ ਦੇ ਪੈ ਰਹੇ ਗੰਦ ਸੰਬੰਧੀ ਵਿਚਾਰਧਾਰਾ ਹੋਈ। ਸੋ ਜਿਸ ਦੇ ਕਾਰਨ ਮਾਨ ਸਿੰਘ ਅਕਾਲੀ, ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਰਾਜ ਸਿੰਘ ਜੀ ਦੇ ਅਗਵਾਈ ਹੇਠ ਇੱਕ ਹੀ ਫੈਸਲਾ ਲਿਆ ਗਿਆ ਹੈ ਕਿ ਸੋਸ਼ਲ ਮੀਡੀਆ ਤੇ ਜਾਂ ਟਿਕਟੌਕ ਤੇ ਜਿਹੜਾ ਵੀ ਮੁੰਡਾ, ਜਿਹੜੀ ਵੀ ਕੁੜੀ ਗੰਦ ਪਾਏਗੀ ਜਾਂ ਸਾਡੇ ਪੰਜਾਬ ਪ੍ਰਤੀ ਪੰਜਾਬ ਨੂੰ ਦਾਗ ਲਾਉਣ ਦੀ ਕੋਸ਼ਿਸ਼ ਕਰੇਗਾ ਜਾਂ ਕਰੇਗੀ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਨਾਲ ਦੀ ਨਾਲ ਇਹਨਾਂ ਗੰਦ ਪਾਉਣ ਬਾਰੇ ਬੰਦਿਆਂ ਬਾਰੇ ਸਾਨੂੰ ਜਿਹੜਾ ਵੀ ਜਾਣਕਾਰੀ, ਉਹਦੇ ਘਰ ਦਾ ਪਤਾ ਜਾਂ ਹੋਰ ਐਡਰੈਸ ਕਿਸੇ ਵੀ ਕੰਟਰੀ ਦੇ ਵਿੱਚ ਦੇਵੇਗਾ, ਉਹਦਾ ਬੁੱਢੇ ਦਲ ਪੰਥ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਨਾਲ ਦੀ ਨਾਲ ਅਸੀਂ ਦੱਸ ਦਿੰਦੇ ਹਾਂ, ਕਿਉਂਕਿ ਇਹ ਚੀਜ਼ ਦੀ ਹੱਦ ਬਹੁਤ ਵੱਧ ਚੁੱਕੀ ਸੀ, ਇਸ ਕਾਰਨ ਇਹ ਸਖਤ ਜਿਹੜਾ ਸਟੈਪ ਚੁੱਕਿਆ ਗਿਆ ਹੈ। ਸੋ ਬੀਤੇ ਦਿਨਾਂ ਦੇ ਵਿੱਚ ਅਸੀਂ ਇੱਕ ਗੁਜ਼ਾਰਿਸ਼ ਕੀਤੀ ਸੀ ਕਿ ਜਿਨ੍ਹਾਂ ਨੇ ਆਪਣੇ ਨਾਮ ਪਿੱਛੇ ਸਿੰਘ ਜੋੜੇ ਨੇ, ਕੌਰ ਜੋੜੇ ਨੇ ਜਾਂ ਸਰਦਾਰ ਜਾਂ ਸਰਦਾਰਨੀ ਜੋੜੇ ਨੇ, ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਤੁਸੀਂ ਟਿਕਟੌਕ ਤੇ ਜਿਹੜੀਆਂ ਆਹ ਚੀਜ਼ਾਂ ਕਰ ਰਹੇ ਹੋ, ਗੰਦ ਪਾ ਰਹੇ ਹੋ ਜਾਂ ਕੁਝ ਵੀ ਉਲਟੀਆਂ ਸਿੱਧੀਆਂ ਹਰਕਤਾਂ ਕਰ ਰਹੇ ਹੋ, ਇਹ ਤੁਹਾਨੂੰ ਸੋਭਾ ਨਹੀਂ ਦਿੰਦੀਆਂ। ਤੋਂ ਬੇਨਤੀ ਕੀਤੀ ਸੀ, ਬੜੇ ਪਿਆਰ ਨਾਲ ਨਹੀਂ ਸਮਝੇ। ਸੋ ਨਾਲ ਦੀ ਨਾਲ ਇਹ ਇੱਕ ਕੁੜੀ ਜਿਹੜੀ ਹੈ ਆਹ ਵਾਲੀ, ਜੋ ਕਿ ਸਰਦਾਰਨੀ ਟ੍ਰਿਪਲ ਫਾਈਵ ਨਾਮ ਦੀ ਆਈਡੀ ਦੇ ਵਿੱਚ ਇਹਦਾ ਫੇਸ ਸਾਹਮਣੇ ਆਇਆ ਹੈ। ਇਹਦੇ ਨਾਲ ਪੰਜਾਬੀ ਮੁੰਡਾ ਕੋਈ ਨਹੀਂ ਬੈਠਦਾ, ਇਸ ਕੁੜੀ ਨਾਲ ਸਿਰਫ ਪਾਕਿਸਤਾਨੀ ਮੁੰਡੇ ਬੈਠਦੇ ਨੇ। ਹਾਲਾਂਕਿ ਇਹ ਸਾਡੇ ਲਹਿੰਦੇ ਪੰਜਾਬ ਵੱਲ ਦੀ ਕੁੜੀ ਹੈ, ਸੋਰੀ ਚੜ੍ਹਦੇ ਪੰਜਾਬ ਤੋਂ ਇਹ ਕੁੜੀ ਹੈ। ਸੋ ਇਸ ਕੁੜੀ ਨੇ, ਠੀਕ ਆ, ਹੱਦੋਂ ਵੱਧ ਗੰਦ ਪਾਇਆ ਵਾ, ਕਦੇ ਕਿਸੇ ਦੀ ਫੋਟੋ ਟੰਗ ਕੇ, ਕਦੇ ਕਿਸੇ ਦੀ ਫੋਟੋ ਟੰਗ ਕੇ ਨਿੱਤ ਗਾਲੀ ਮੰਦਾ ਕਰਦੀ ਹੈ। ਇਹਨੂੰ ਇਹੀ ਗੱਲ ਕਹੀ ਸੀ, ਤੂੰ ਸਰਦਾਰਨੀ ਨਾਮ ਚੱਕ ਲੈ, ਚੰਗਾ ਨਹੀਂ ਲੱਗਦਾ ਕਿ ਕੋਈ ਗਾਲ ਕੱਢਦਾ ਤੈਨੂੰ ਸਰਦਾਰਨੀ ਗਾਲ ਕੱਢ ਕੇ ਕਹਿੰਦਾ, ਕਿਉਂਕਿ ਸਰਦਾਰ ਤੇ ਸਰਦਾਰਨੀ ਵਰਡ ਸਾਨੂੰ ਬਹੁਤ ਬਹੁਤ ਹੀ ਬਹੁਤ ਜ਼ਿਆਦਾ ਜੋ ਕਿ ਸਾਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਮਿਲੇ ਨੇ। ਇਹਨਾਂ ਨੇ ਪਰ ਇਹ ਚੀਜ਼ਾਂ ਨੂੰ ਬਹੁਤ ਛੋਟੀ ਸਮਝ ਲਈ ਹੈ। ਨਾਲ ਦੀ ਨਾਲ ਮੈਂ ਬੇਨਤੀ ਕਰ ਦਿੰਦਾ ਚਾਹੁੰਦਾ ਹਾਂ, ਇਸ ਕੁੜੀ ਬਾਰੇ ਸਾਨੂੰ ਜਿਹੜਾ ਵੀ ਪਤਾ ਦੱਸੂਗਾ, ਇਸ ਕੁੜੀ ਦੇ ਬਾਰੇ ਪੂਰੀ ਜਿਹੜਾ ਵੀ ਜਾਣਕਾਰੀ ਦਊਗਾ, ਉਹਦਾ ਸਾਡੇ ਪੰਥ ਵੱਲੋਂ ਪੂਰਾ ਪੂਰਾ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਨਾਲ ਦੀ ਨਾਲ ਇੱਕ ਦੋ ਕੁੜੀਆਂ ਹੋਰ ਹੈ, ਕੌਰ ਧਾਲੀਵਾਲ ਵਰਗੀਆਂ, ਸੁਖਮਨ ਬਰਾੜ ਵਰਗੀਆਂ, ਜਿਨ੍ਹਾਂ ਨੇ ਕਾਫੀ ਕਾਫੀ ਹੱਦਾਂ ਪਾਰ ਕਰ ਦਿੱਤੀਆਂ ਨੇ, ਜਿਹਨੀ ਗੰਦ ਦੀ ਜਿਹੜੀ ਹੈ ਲਿਮਟ ਵਧਾ ਦਿੱਤੀ ਹੈ। ਕੌਰ ਧਾਲੀਵਾਲ ਕੁੜੀ ਉਹ ਆ ਜਿਹੜੀ ਲਾਈਵ ਤੇ ਬੈਠ ਕੇ ਸਮੋਕਿੰਗ ਕਰਦੀ ਸੀ, ਜਿਹਦੀ ਵੀਡੀਓ ਵਾਇਰਲ ਹੋਈ ਸੀ, ਤੇ ਸੁਖਮਨ ਬਰਾੜ ਉਹ ਹੈ ਤੇ ਜਿਹਨੇ ਉਲਟੀਆਂ ਸਿੱਧੀਆਂ ਗੰਦ ਪਾਉਣ ਦੀਆਂ ਜਿਹੜੀਆਂ ਸਿਸਟਮਾਂ ਸ਼ੁਰੂ ਕੀਤਾ ਹੈ। ਸੋ ਨਾਲ ਦੀ ਨਾਲ ਬੇਨਤੀ ਕਰਦਾ ਹਾਂ, ਇਸ ਚੀਜ਼ ਨੂੰ ਰਲ ਮਿਲ ਕੇ ਖਤਮ ਕਰੀਏ, ਆਪਦੀ ਪੰਜਾਬ ਦੀ ਪੰਜਾਬੀਅਤ ਨੂੰ ਬਚਾਈਏ। ਇੰਨੀ ਕੁ ਬੇਨਤੀ ਮੇਰੀ ਕਬੂਲ ਕਰਿਓ। ਮੈਂ ਨਾਲ ਦੀ ਨਾਲ ਉਹ ਪ੍ਰੂਫ ਪਲੇ ਕਰ ਦਿੰਦਾ ਜਿਹੜਾ ਸਾਨੂੰ ਪੰਥ ਬੁੱਢਾ ਦਲ ਜੀ ਦੇ ਮਾਨ ਮਾਨ ਸਿੰਘ ਅਕਾਲੀ ਜੀ ਨੇ ਸਾਨੂੰ ਭਰੋਸਾ ਦਿਵਾਇਆ ਹੈ, ਜੋ ਕਿ ਅਸੀਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਸਭ ਤੋਂ ਪਹਿਲਾਂ ਇਸ ਚੀਜ਼ ਬਾਰੇ ਜਿਹੜਾ ਵੀ ਸਾਨੂੰ ਬੰਦਾ ਜਾਣਕਾਰੀ ਦੇਵੇਗਾ, ਉਹਦਾ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਮੈਂ ਉਹ ਵਾਲਾ ਜਿਹੜਾ ਵੀ ਪ੍ਰੂਫ ਮੈਂ ਚਲਾ ਦਿੰਦਾ ਵਾਂ, ਸੁਣ ਲਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਤੁਸੀਂ ਇਹ ਵੀਡੀਓ ਤਾਂ ਪਾ ਦਿਓ, ਪੰਥ ਬੁੱਢਾ ਦਲ ਔਰ ਬਾਬਾ ਮਾਨ ਸਿੰਘ ਅਕਾਲੀ ਤੇ ਸਮੂਹ ਜਥੇਬੰਦੀਆਂ ਵੱਲੋਂ ਇਹ ਫੈਸਲਾ ਕੀਤਾ ਗਿਆ ਵੀ ਜਿਹੜਾ ਵੀ ਇਹ ਗੰਦ ਪਾਉਣ ਵਾਲਿਆਂ ਦੇ ਘਰਾਂ ਦਾ ਅਤਾ ਪਤਾ ਦੱਸੂਗਾ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਊਗਾ ਮਾਨ ਸਿੰਘ ਅਕਾਲੀ ਵੱਲੋਂ। ਪੰਥ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।